ਅੱਜ ਸਾਰਾ ਨਗਰ ਇਹਨਾਂ ਦੀ ਯਾਦ ਮਨਾ ਰਿਹਾ। ਨਹੀਂ ਤਾਂ ਖਿਆਲ ਕਰਿਓ, ਅਸੀਂ ਆਪਣੇ ਬਜ਼ੁਰਗਾਂ ਦੀਆਂ ਯਾਦਾਂ ਕਿੰਨੀਆਂ ਕੁ ਮਨਾਈਆਂ ਨੇ ਤੇ ਕਿੰਨੀਆਂ ਕੁ ਮਨਾ ਰਹੇ। ਕਹਿ ਸਕਦਾ ਸਾਡੇ ਦੇ ਵਿੱਚੋਂ ਕੋਈ ਵੀ ਅਸੀਂ ਸਾਡੇ ਦਾਦੇ ਪੜਦਾਦੇ ਦੀ, ਸਾਡੇ ਬਜ਼ੁਰਗਾਂ ਦੀ ਅਸੀਂ ਹਰ ਸਾਲ ਅਖੰਡ ਪਾਠ ਕਰਾਉਂਦੇ ਹਾਂ ਜਾਂ ਸਹਿਜ ਪਾਠ ਜਾਂ ਸੁਖਮਨੀ ਸਾਹਿਬ ਕਰਾਉਂਦੇ ਹਾਂ ਜਾਂ ਅਸੀਂ ਖੁਦ ਬਾਣੀ ਉਹਨਾਂ ਦੀ ਯਾਦ ਵਿੱਚ ਪੜ੍ਹਦੇ ਹਾਂ? ਕਹਿ ਸਕਦੇ ਹਾਂ ਜੀ? ਨਹੀਂ ਕਹਿ ਸਕਦੇ। ਕਿਉਂ? ਇੱਥੇ ਤੇ ਯਾਦਾਂ ਭਗਤਾਂ ਤੇ ਸੂਰਮਿਆਂ ਦੀਆਂ ਤੇ ਦਾਤਿਆਂ ਦੀ ਮਨਾਈਆਂ ਜਾਂਦੀਆਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬਜ਼ਾਦਿਆਂ ਨੇ ਸਾਨੂੰ ਕੀ ਦਿੱਤਾ ਜੀ? ਅਸੀਂ ਬੜੀ ਸ਼ਰਧਾ, ਭਾਵਨਾ ਤੇ ਪ੍ਰੇਮ ਦੇ ਨਾਲ ਉਹਨਾਂ ਦੀ ਯਾਦ ਮਨਾਉਂਦੇ ਹਾਂ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਕੀ ਦਿੱਤਾ? ਬੜੀ ਭਾਵਨਾ ਦੇ ਨਾਲ ਉਹਨਾਂ ਦਾ ਅਸੀਂ ਪ੍ਰਕਾਸ਼ ਪੁਰਬ ਵੀ ਮਨਾਉਂਦੇ ਹਾਂ, ਉਹਨਾਂ ਦੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਮਨਾਉਂਦੇ ਹਾਂ। ਆਹ ਅਗਲੇ ਮਹੀਨੇ 'ਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ। ਹਰ ਨਗਰ ਦੇ ਵਿੱਚ ਠੰਡੇ ਪਾਣੀ ਦੀਆਂ ਛਬੀਲਾਂ ਲੱਗਣੀਆਂ, ਅਖੰਡ ਪਾਠ ਸਾਹਿਬ ਹੋਣਗੇ, ਲੰਗਰ ਚੱਲਣਗੇ। ਆਹ ਪਰਸੋਂ ਚੌਥੇ ਅਸੀਂ ਸਰਸੇ ਗਏ ਸੀ, ਆਹ ਸਰਦੂਲਗੜ੍ਹ, ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਗੁਰਦੁਆਰੇ ਨੇ, ਉੱਥੇ ਬੀਬੀਆਂ ਇਕੱਠੀਆਂ ਹੋ ਕੇ ਸੁਖਮਨੀ ਸਾਹਿਬ ਦੇ ਪਾਠ 40 ਦਿਨ ਪਹਿਲਾਂ ਹੀ ਸ਼ੁਰੂ ਕਰ ਦਿੰਦੀਆਂ ਨੇ। ਆਖੋ ਸਤਨਾਮ ਸ੍ਰੀ। 40-40 ਦਿਨ ਪਹਿਲਾਂ। ਕਿਉਂ? ਕਿਉਂਕਿ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ। ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀਆਂ ਪਾਈਆਂ, ਸੂਰਮੇ, ਦਾਨੇ ਤੇ ਦਾਤੇ ਹੋਏ ਨੇ, ਇਸ ਕਰਕੇ ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ। ਤੁਰੋ ਵਿਚਾਰ। ਤੇ ਪਾਤਸ਼ਾਹ ਜੀ ਕਹਿੰਦੇ, ਭਾਈ, ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਦੁਨੀਆ ਦੇ ਬੰਧਨ ਨੇ ਵੀ ਹੱਸਦੇ ਖੇਡਦੇ ਰਹੋ, ਖਾਂਦੇ ਪੀਂਦੇ ਰਹੋ, ਵਧੀਆ ਪਹਿਨੋ, ਵਧੀਆ ਖਾਣਾ ਪੀਣਾ, ਇਹ ਦੁਨੀਆ ਦੇ ਬੰਧਨ। ਕਹਿ ਵੀ ਦਿੰਦੇ ਹਾਂ ਜੀ ਇੱਥੇ ਖਾਣਾ ਪੀਣਾ ਹੀ ਹੈ, ਹੋਰ ਕੀ, ਹੱਸਣਾ ਖੇਡਣਾ ਹੀ ਹੈ ਜੀ, ਹੋਰ ਕੀ ਹੈ। ਅਸੀਂ ਕਹਿ ਦਿੰਦੇ ਹਾਂ ਆਮ ਜਿਹੀ ਗੱਲ, ਇਹ ਇੱਕ ਬੰਧਨ ਪਾ ਗਏ ਦੁਨੀਆ ਦੇ। ਪਰ ਪਾਤਸ਼ਾਹ ਜੀ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਜਿਹੜੇ ਪੱਲਾ ਫੜ ਲੈਂਦੇ ਨੇ ਉਹ ਪਰਮੇਸ਼ਰ, ਉਹਨਾਂ ਦਾ ਖਾਣਾ ਜਿਉਣ ਵਾਸਤੇ ਹੁੰਦਾ ਹੈ। ਅਸੀਂ ਜਿਉਣ ਵਾਸਤੇ ਖਾਂਦੇ ਹਾਂ ਵੀ ਜਿਉਣਾ ਤਾਂ ਕਰਕੇ ਖਾਓ। ਆ ਦੇਖੋ, ਕੋਈ ਬਿਮਾਰ ਹੋ ਜਾਏ ਨਾ, ਤੇ ਅਸੀਂ ਬਦੋ ਬਦੀ ਰੋਟੀ ਖਾ ਭਾਈ, ਆ ਤੂੰ ਦਲੀਆ ਖਾ, ਤੂੰ ਆ ਫਲ ਖਾ, ਫਰੂਟ ਖਾ। ਜੇ ਨਾ ਖਾਧਾ ਤੇਰੇ ਅੰਦਰ ਐਨਰਜੀ ਕਿਵੇਂ ਹੋਵੇਗੀ? ਜਿਉਣਾ ਹੈ, ਖਾਣ ਵਾਸਤੇ ਜਿਉਣਾ ਇੱਕ ਉਹ ਹੈ ਤੇ ਇੱਕ ਜਿਉਣ ਵਾਸਤੇ ਖਾਣਾ, ਇਹ ਗੁਰਸਿੱਖਾਂ ਦਾ ਜੀਵਨ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵੀ ਭਾਈ, ਜਿਉਣਾ ਹੈ ਰੱਬ ਦੀ ਬੰਦਗੀ ਕਰਨ ਵਾਸਤੇ, ਜਿਉਣਾ ਹੈ ਭਗਤੀ ਕਰਨ ਵਾਸਤੇ, ਸਿਮਰਨ ਕਰਨ ਵਾਸਤੇ, ਇਸੇ ਲਈ ਖਾਣਾ ਜ਼ਰੂਰੀ ਹੈ। ਅਸੀਂ ਕਹਿ ਦਿੰਦੇ ਹਾਂ ਜੀ ਖਾਣਾ ਪੀਣਾ ਹੀ ਹੈ ਇੱਥੇ, ਹੋਰ ਕੀ ਹੈ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਉਹ ਅੰਨ ਪਾਣੀ ਥੋੜਾ ਖਾਂਦੇ ਨੇ। ਉਹਨਾਂ ਦੇ ਖਾਣ ਵਿੱਚ ਸੰਕੋਚ, ਪਹਿਨਣ ਵਿੱਚ ਸੰਕੋਚ, ਬੋਲਣ ਦੇਖਣ ਵਿੱਚ, ਸਾਰੇ ਕਾਸੇ 'ਚ ਸੰਤੋਖ ਆ ਜਾਂਦਾ। ਸੇਵ ਕੀਤੀ ਸੰਤੋਖੀ, ਉਹਨਾਂ ਦਾ ਜੀ ਜੀਵਨ ਸੰਤੋਖ ਨਾਲ ਰੱਜ ਜਾਂਦਾ। ਗੁਰਮੁਖੋ, ਦੁਨੀਆ ਦੇ ਵਿੱਚ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ, ਅਸੀਂ ਤਾਂ ਰੱਜ ਸਕਦੇ ਹਾਂ ਜੇ ਸਾਡੇ ਕੋਲੇ ਸੰਤੋਖ ਹੈ। ਸੰਤੋਖ ਤੋਂ ਬਿਨਾਂ ਤਾਂ ਭਾਵੇਂ ਕੁਝ ਵੀ ਹੋਵੇ। ਆ ਦੇਖੋ, ਵੋਟਾਂ ਦਾ ਟਾਈਮ ਆ ਗਿਆ ਨਾ, ਹਰ ਕੋਈ ਆ ਕੇ ਐਤਕੀ ਜੀ ਟਾਈਮ ਦੇ ਦਿਓ ਸਾਨੂੰ, ਐਤਕੀ ਜੀ ਮੌਕਾ ਦੇ ਦਿਓ। ਹਰ ਸਾਲ ਹੱਥ ਜੋੜਦੇ ਆ ਨਾ, ਹਰ ਸਾਲ ਆਉਂਦਾ ਸੰਤੋਖ ਕਿਤੇ? ਨਹੀਂ ਸੰਤੋਖ। ਬਾਣੀ ਨੇ ਕਹਿ ਦਿੱਤਾ, ਬਿਨਾਂ ਸੰਤੋਖ ਨਹੀਂ ਕੋਈ ਰਾਜਾ ਹੈ। ਅਸਲ ਰਾਜਾ ਹੀ ਉਹ ਹੈ ਜਿਹਦੇ ਕੋਲੇ ਸੰਤੋਖ ਹੈ। ਸੰਤੋਖ ਤੋਂ ਬਿਨਾਂ ਤਾਂ ਰਾਜੇ ਵੀ ਭਿਖਾਰੀਆਂ ਵਾਂਗੂ ਝੋਲੀਆਂ ਅੱਡੀ ਫਿਰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੇਖਦੇ ਆ ਨਾ ਜੀ, ਵੀ ਪਤਾ ਨਹੀਂ ਸਾਰੀ ਉਮਰ ਹੋ ਗਈ ਐਮਐਲਏ ਬਣਦੇ ਆ, ਐਮਪੀ ਬਣਦੇ ਆ, ਪਰ ਨੀਤ ਨਹੀਂ ਬਣੀ। ਹੋਰ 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 ਹੋਰ। ਸੰਤੋਖ ਤੋਂ ਬਿਨਾਂ ਕੋਈ ਰੱਜ ਨਹੀਂ। ਦੂਜੀ ਗੱਲ ਪਾਤਸ਼ਾਹ ਜੀ ਨੇ ਸ਼ੁਰੂ ਵਿੱਚ ਹੀ ਕਹਿ ਦਿੱਤੀ ਜਪਜੀ ਸਾਹਿਬ ਦੇ ਆਰੰਭ ਵਿੱਚ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਾਰੀ ਦੁਨੀਆ ਦੇ ਪਦਾਰਥ ਕਿਸੇ ਨੂੰ ਦੇ ਦਿਓ, ਸਾਰੀ ਦੁਨੀਆ ਦਾ ਕੋਈ ਰਾਜਾ ਬਣ ਜੇ, ਸਾਰੀ ਦੁਨੀਆ ਦਾ ਜਿੰਨਾ ਪਦਾਰਥ ਨੇ ਸੋਨਾ ਚਾਂਦੀ ਉਹਨੂੰ ਦੇ ਦਿਓ, ਪਰ ਜਿਹੜਾ ਅੰਦਰੋਂ ਭੁੱਖਾ ਹੈ ਨਾ, ਉਹ ਕਦੇ ਰੱਜੇਗਾ ਨਹੀਂ। ਤੇ ਰੱਜ ਜੇ ਆਵੇਗਾ, ਉਹ ਸੰਤੋਖ ਨਾਲ ਆਵੇਗਾ। ਉਹ ਗੁਰੂ ਦੀ ਦਿੱਤੀ ਦਾਤ ਸੰਤੋਖ ਤੋਂ ਬਿਨਾਂ ਕੋਈ ਰੱਜ ਨਹੀਂ ਸਕਦਾ। ਇਸੇ ਲਈ ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੇ ਰੱਬ ਦਾ ਪੱਲਾ ਫੜ ਲੈਂਦੇ ਨੇ, ਉਹ ਫਿਰ ਰੱਜ ਜਾਂਦੇ ਨੇ ਸੰਤੋਖ ਕਰਕੇ, ਉਹਨਾਂ ਦੀਆਂ ਅੱਖਾਂ ਵੀ ਰੱਜ ਜਾਂਦੀਆਂ ਨੇ। ਉਹ ਸੰਸਾਰ ਨੂੰ ਵੇਖਣਾ ਨਹੀਂ ਚਾਹੁੰਦੇ, ਉਹ ਕੇਵਲ ਨਿਰੰਕਾਰ ਨੂੰ ਵੇਖਣ ਵਾਸਤੇ ਖੁੱਲ੍ਹਦੀਆਂ ਨੇ। ਬਚਨ ਪੜ੍ਹਦੇ ਨੇ ਭਗਤ ਰਵਿਦਾਸ ਜੀ ਦੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਅਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਉਹਨਾਂ ਦੀਆਂ ਅੱਖਾਂ ਜੇ ਖੁੱਲ੍ਹਦੀਆਂ ਨੇ, ਉਹ ਸੰਸਾਰ ਦੇ ਰੰਗ ਰੂਪ ਨੂੰ ਦੇਖਣ ਵਾਸਤੇ ਨਹੀਂ, ਕੇਵਲ ਪਰਮਾਤਮਾ ਦੇ ਰੰਗ ਰੂਪ ਨੂੰ ਵੇਖਦੀ। ਉਹਨਾਂ ਦੇ ਜੇ ਕੰਨ ਸੁਣਦੇ ਆ ਤਾਂ ਕੇਵਲ ਪਰਮਾਤਮਾ ਦੀ ਬਾਣੀ, ਨਿੰਦਾ ਚੁਗਲੀ ਨਹੀਂ, ਕਿਸੇ ਦੀ ਵਡਿਆਈ ਨਹੀਂ, ਆਪਣੀ ਵਡਿਆਈ ਨਹੀਂ, ਉਹ ਕੇਵਲ ਪਰਮਾਤਮਾ ਦੇ ਨਾਮ, ਉਹਦੀ ਵਡਿਆਈ ਨੂੰ ਸੁਣਨ ਵਾਸਤੇ ਕੰਨ ਤਰਸ ਜਾਂਦੇ ਨੇ, ਕੰਨ ਸੁਣਦੇ ਨੇ। ਤੇ ਫਿਰ ਇਹ ਹੱਥ ਜੇ ਕਰਦੇ ਆ ਉਹ ਜਿਹੜਾ ਪਰਮਾਤਮਾ ਨੂੰ ਚੰਗਾ ਲੱਗਦਾ, ਪੈਰ ਉਧਰ ਤੁਰਦੇ ਆ ਜਿੱਧਰ ਪਰਮਾਤਮਾ ਨੂੰ ਚੰਗਾ ਲੱਗਦਾ। ਉਹਨਾਂ ਦਾ ਜੀਵਨ ਪਰਮਾਤਮਾ ਦੇ ਭੈ ਵਿੱਚ ਹੋ ਜਾਂਦਾ ਹੈ, ਉਹਨਾਂ ਦਾ ਜੀਵਨ ਗੁਰੂ ਦੇ ਭੈ ਵਿੱਚ ਚੱਲਦਾ ਫਿਰ। ਤੇ ਗੁਰੂ ਦੇ ਭੈ ਵਿੱਚ ਚੱਲ ਕੇ ਬਾਣੀ ਕਹਿੰਦੀ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਉਹਨਾਂ ਦੇ ਸਾਰੇ ਭੈ ਖਤਮ ਹੋ ਜਾਂਦੇ ਨੇ, ਭਾਵੇਂ ਉਹ ਜਮਾਂ ਦਾ ਹੋਵੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਹੋਵੇ, ਭਾਵੇਂ ਮੌਤ ਦਾ ਹੋਵੇ, ਸਾਰੇ ਭੈ ਖਤਮ ਹੋ ਜਾਂਦੇ ਨੇ। ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵੈ ਚੜ੍ਹੈ ਸਵਾਇਆ। ਤੇਰੀ ਬਖਸ਼ਿਸ਼ ਵੱਲ ਵੇਖਦੇ ਨੇ ਤੇ ਤੇਰੀ ਬਖਸ਼ਿਸ਼ ਨਿਤ ਦੇਵੈ ਚੜ੍ਹੈ ਸਵਾਇਆ, ਤੇਰੀ ਬਖਸ਼ਿਸ਼ ਉਹਨਾਂ ਤੇ ਨਿਤ ਸਵਾਈ ਹੋ ਕੇ ਉਹਨਾਂ ਤੇ ਵਰਤਦੀ, ਉਹਨਾਂ ਨੂੰ ਪ੍ਰਾਪਤ ਹੁੰਦੀ। ਵਡਿਆਈ ਵੱਡਾ ਪਾਇਆ, ਉਹ ਤੇ ਤੇਰੀ ਵਡਿਆਈ ਕਰਕੇ ਤੈਨੂੰ ਵੱਡੇ ਨੂੰ ਪਾ ਲੈਂਦੇ ਨੇ। ਇੱਧਰ ਸਤਿਗੁਰੂ ਜੀ ਕੀ ਕਹਿੰਦੇ ਨੇ? ਹਰ ਜੇਠ ਜੜੰਦਾ ਲੋੜੀਐ, ਜਿੱਥ ਅੱਗੇ ਸਭ ਨਿਵੱਤ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਵਤ।
ਫੜ ਲਿਆ, ਉਰੇ ਆ ਕੇ ਫੜ ਕੇ ਲੈ ਜਾ।
ਜਿਹੜਾ ਉਹਦਾ ਪੱਲਾ ਦਾਵਣ ਤੁਰ ਤੇ ਪੱਲਾ, ਜਿਹੜਾ ਉਹਦਾ ਪੱਲਾ ਫੜ ਲੈਂਦਾ ਨਾ, ਤੇ ਪ੍ਰਮਾਤਮਾ ਫਿਰ ਕਿਸੇ ਹੋਰ ਦੇ ਜੋਗਾ ਨਹੀਂ ਛੱਡਦਾ।
ਨਾ ਨਾ, 12 ਵਜੇ ਆਉਂਦਾ ਤਾਂ ਉਰੇ ਆ ਜਾ। ਚੱਲ ਦਰਬਾਰ ਸਾਹਿਬ ਤੋਂ। ਹੈਂ?
ਪਰਮਾਤਮਾ ਕਿਸੇ ਹੋਰ ਦੇ ਵੱਲ ਨਹੀਂ ਉਹਨੂੰ ਵੇਖਣ ਦਿੰਦਾ। ਉਹ ਕਹਿੰਦਾ ਆ ਜਾ। ਇੱਕ ਸਾਖੀ ਆਪ ਜੀ ਨੇ ਸੁਣੀ ਹੋਣੀ ਹੈ, ਭਾਈ ਜੋਗਾ ਇੱਧਰ ਰਹਿਣ ਵਾਲਾ ਸੀ ਰਾਜਸਥਾਨ ਦਾ। ਇੱਧਰੋਂ ਚੱਲ ਕੇ ਪਰਿਵਾਰ ਦੇ ਨਾਲ ਗਿਆ, ਮਾਤਾ ਪਿਤਾ ਦੇ ਨਾਲ। ਬੜਾ ਪਿਆਰਾ ਬੱਚਾ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਤੇਰਾ ਨਾਮ ਕੀ ਹੈ? ਕਹਿਣ ਲੱਗਿਆ ਜੀ ਜੋਗਾ। ਉਦੋਂ ਸਿੰਘ ਨਹੀਂ ਸੀ ਲੱਗਦਾ ਨਾਲ। ਤੇਰਾ ਨਾਮ ਕੀ ਹੈ? ਕਹਿੰਦਾ ਜੀ ਜੋਗਾ। ਗੁਰੂ ਪਾਤਸ਼ਾਹ ਜੀ ਹੱਸ ਕੇ ਕਹਿਣ ਲੱਗੇ, ਕਿਹਦੇ ਜੋਗਾ? ਕਹਿਣ ਲੱਗਿਆ ਜੀ ਤੁਹਾਡੇ ਜੋਗਾ। ਪਾਤਸ਼ਾਹ ਜੀ ਕਹਿੰਦੇ, ਖਿਆਲ ਕਰੀ ਜੋਗਿਆ, ਜੇ ਤੂੰ ਮੇਰੇ ਜੋਗਾ ਹੈ ਤਾਂ ਫਿਰ ਮੈਂ ਤੇਰੇ ਜੋਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਮੈਂ ਤੇਰੇ ਜੋਗਾ। ਅਸੀਂ ਗੁਰੂ ਦੇ ਜੋਗੇ ਬਣ ਕੇ ਤਾਂ ਦੇਖੀਏ ਨਾ, ਤੇ ਸੱਚ ਜਾਣਿਓ ਗੁਰੂ ਸਾਡੇ ਜੋਗਾ ਬਣ ਜਾਂਦਾ। ਗੱਲ ਤੇ ਹੈ ਵੀ ਗੁਰੂ ਨੂੰ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਆ ਸਾਨੂੰ ਕਰਨਾ ਪੈਣਾ। ਆਹ ਮਰਜ਼ਾਦਾ ਗੁਰੂ ਦੇ ਨਾਨਕ ਦੇ ਘਰ ਦੀ ਕਿਹੜੀ? ਤਨ ਮਨ ਧਨ ਸਭ ਸੌਂਪ ਗੁਰ ਕੋ, ਗੁਰੂ ਨੂੰ ਸੌਂਪਣਾ ਪੈਣਾ। ਫਿਰ ਹੁਕਮ ਮੰਨਿਆ ਪਾਈਐ, ਹੁਕਮ ਮੰਨਣਾ ਪੈਣਾ ਗੁਰੂ। ਜਿਸ ਦਿਨ ਗੁਰੂ ਦਾ ਹੁਕਮ ਮੰਨਿਆ ਤੇ ਗੁਰੂ ਸੱਚ ਜਾਣੀ ਗੁਰੂ ਤੇਰਾ ਹੁਕਮ ਮੰਨੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਬਚਨ ਪੜ੍ਹਦੇ ਹਾਂ ਨਾ ਆਪਾਂ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਤੇ ਜਨ ਹੁੰਦੇ ਉਹ ਨੇ ਜਿਹੜੇ ਉਹਦੇ ਬਚਨ ਮੰਨਦੇ। ਜਨ ਦੀ ਅਰਦਾਸ ਬਿਰਥੀ ਨਹੀਂ ਹੁੰਦੀ। ਤੇ ਜਨ ਹੁੰਦਾ ਕੌਣ ਹੈ? ਜਿਹੜਾ ਉਹਦੇ ਹੁਕਮ ਵਿੱਚ ਚੱਲਦਾ ਹੈ, ਜਿਹੜਾ ਉਹਦੇ ਹੁਕਮ ਨੂੰ ਮੰਨਦਾ, ਸਿਰ ਮੱਥੇ ਮੰਨਦਾ ਉਹਦੇ ਹੁਕਮ ਨੂੰ, ਉਹਦੇ ਹੁਕਮ ਦੀ ਤਾਲੀਮ ਕਰਦਾ, ਉਹਦੀ ਉਹ ਕਦੇ ਮੋੜਦਾ ਨਹੀਂ ਤੇ ਸਾਡੀ ਮੰਨਦਾ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਸ ਗੱਲ ਇੰਨੀ ਕੁ ਹੈ, ਅਸੀਂ ਜਦੋਂ ਮੱਥਾ ਟੇਕਦੇ ਹਾਂ ਨਾ ਕਿ ਗੱਲ ਸਮਝ ਲਿਆ ਕਰੋ ਵੀ ਜਿੰਨੀ ਕੁ ਅਸੀਂ ਗੁਰੂ ਦੀ ਮੰਨ ਲਾਂਗੇ ਨਾ, ਉਨੀ ਕੁ ਗੁਰੂ ਸਾਡੀ ਮੰਨ ਲੇਗਾ। ਜਿੰਨਾ ਤੁਸੀਂ ਆਪਣੇ ਗੁਰੂ ਨੂੰ ਮਨਾਉਣਾ ਚਾਹੁੰਦੇ ਹੋ, ਓਨਾ ਤੁਸੀਂ ਗੁਰੂ ਦਾ ਹੁਕਮ ਮੰਨੋ ਤੇ ਦੇਖਿਓ ਫਿਰ ਕਿਵੇਂ ਰਹਿਮਤਾਂ ਵਰਤਦੀਆਂ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਵੇਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਝੋਲੀਆਂ ਭਰਦਾ ਗੁਰੂ ਫਿਰ। ਅਸੀਂ ਤੇ ਰੋਜ਼ ਕਹਿੰਦੇ ਆ, ਸਾਚੇ ਸਾਹਿਬਾ ਕਿਆ ਨਾਹੀ ਘਰ, ਪੜ੍ਹਦੇ ਰੋਜ਼ ਆ ਪਰ ਕਦੇ ਵਿਸ਼ਵਾਸ ਨਹੀਂ ਕਰਿਆ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹੇ ਸੋ ਸਾਰਾ ਕੁਝ ਹੀ ਤੇਰੇ ਘਰ ਵਿੱਚ ਹੈ, ਪਰ ਲੈਣ ਦਾ ਤਰੀਕਾ ਇੱਕੋ ਇੱਕ ਹੈ, ਗੁਰੂ ਦੇ ਹੁਕਮ ਨੂੰ ਮੰਨਣਾ, ਗੁਰੂ ਦੇ ਬਚਨਾਂ ਨੂੰ ਮੰਨਣਾ, ਗੁਰੂ ਦੀ ਮਰਜ਼ਾਦਾ ਵਿੱਚ, ਗੁਰੂ ਦੀ ਰਹਿਤ ਵਿੱਚ ਰਹਿਣਾ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ ਨਾ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ, ਰਹਿਤ ਬਿਨਾ ਨਹੀਂ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੇ। ਗੁਰੂ ਨੇ ਇਹੀ ਕਿਹਾ ਸੀ ਨਾ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਿੰਨਾ ਮੇਰੇ ਕੋਲੇ ਕੁਝ ਹੈ, ਜਿੰਨੀ ਤਾਕਤ ਹੈ, ਜਿੰਨਾ ਬਲ ਸਮਰੱਥਾ ਮੇਰੇ ਕੋਲੇ ਹੈ, ਉਹ ਸਾਰਾ ਮੈਂ ਆਪਣੇ ਬੱਚਿਆਂ ਨੂੰ, ਸਿੱਖਾਂ ਨੂੰ ਦੇ ਦੇਣਾ, ਪਰ ਉਦੋਂ ਦੇਵਾਂਗਾ ਜਦੋਂ ਸਿੱਖ ਮੇਰੇ ਹੁਕਮ ਵਿੱਚ ਰਹਿਣਗੇ। ਆਖੋ ਸਤਨਾਮ ਸ੍ਰੀ। ਤੇ ਨਾਲੇ ਵੀ ਕਹਿ ਦਿੱਤਾ, ਜਬ ਲਗ ਜਬ ਇਹ ਗਹੈ ਵਿਪਰਨ ਕੀ ਰੀਤ, ਮੈਂ ਨਾ ਕਰੋ ਇਨ ਕੀ ਪ੍ਰਤੀਤ। ਫਿਰ ਮੈਂ ਇਹਨਾਂ ਦੀ ਪ੍ਰਤੀਤ ਨਹੀਂ ਕਰਾਂ, ਮੇਰੇ ਕੁਝ ਵੀ ਨਹੀਂ ਲੱਗਦਾ। ਮਾਂ ਪਿਓ ਦੇ ਕਹਿਣੇ ਵਿੱਚ ਬੱਚਾ ਚੱਲੇ ਨਾ, ਮਾਂ ਪਿਓ ਬੜੇ ਖੁਸ਼ ਹੁੰਦੇ ਆ ਵੀ ਬੱਚਾ ਬੜਾ ਆਗਿਆਕਾਰੀ ਸਾਡਾ, ਵਾਰਨੇ ਜਾਂਦੇ ਆ। ਇੱਕ ਨੌਕਰ ਮਾਲਕ ਦੇ ਕਹਿਣੇ ਵਿੱਚ ਚੱਲੇ, ਕਿੰਨਾ ਖੁਸ਼ ਹੁੰਦਾ ਮਾਲਕ, ਉਹਨੂੰ ਆਪਣੇ ਘਰ ਦਾ ਜੀ ਸਮਝਦਾ, ਚਾਬੀਆਂ ਖਜ਼ਾਨੇ ਦੀਆਂ ਫੜਾ ਦਿੰਦਾ ਵੀ ਆਹ ਲੈ ਭਾਈ, ਕਿਉਂ ਵਿਸ਼ਵਾਸ ਹੈ, ਤੇ ਉਹ ਇਮਾਨਦਾਰ ਹੈ ਜਿਹੜਾ ਨੌਕਰ। ਤੇ ਗੁਰਬਾਣੀ ਦੇ ਵਿੱਚ ਤੇ ਉਦਾਹਰਨ ਦਿੱਤੀ ਕੁੱਤੇ ਦੀ, ਜੇ ਕੁੱਤਾ ਵੀ ਸਾਡਾ ਵਫਾਦਾਰ ਹੈ ਨਾ, ਮਾਲਕ ਉਹਦੇ ਭਰੋਸੇ ਆਪਣਾ ਘਰ ਹੀ ਛੱਡ ਦਿੰਦਾ ਹੈ। ਆਖੋ ਸਤਨਾਮ ਸ੍ਰੀ। ਤੇ ਜਿੱਦਣ ਤੇਰਾ ਭਰੋਸਾ ਗੁਰੂ ਤੇ ਬਣ ਗਿਆ ਤੇ ਗੁਰੂ ਦਾ ਭਰੋਸਾ ਤੇਰੇ ਤੇ ਬਣ ਗਿਆ, ਉਹ ਦਿਨ ਸਾਰੇ ਖਜ਼ਾਨਾ ਗੁਰੂ ਨੇ ਤੇਰੇ ਵਾਸਤੇ ਖੋਲ੍ਹ ਦੇਣਾ, ਕੁਛ ਵੀ ਰੱਖਣਾ ਨਹੀਂ ਗੁਰੂ ਨੇ ਆਪਣੇ। ਗੱਲ ਤੇ ਇਹ ਆ ਵੀ ਅਸੀਂ ਗੁਰੂ ਨੂੰ ਕਿੰਨਾ ਕੁ ਪਿਆਰ ਕਰਦੇ ਆ। ਗੁਰੂ ਦਾ ਪਿਆਰ ਗੁਰੂ ਦੇ ਹੁਕਮ ਮੰਨਣ ਵਿੱਚ ਹੈ। ਪਤਾ ਲੱਗੇ ਵੀ ਕਿੰਨਾ ਕੁ ਹੁਕਮ ਮੰਨਦਾ ਹੈ। ਜਿੰਨਾ ਹੁਕਮ ਮੰਨਦਾ ਹੈ ਉਨੀ ਵੱਡੀ ਸਿੱਖੀ, ਜਿੰਨਾ ਹੁਕਮ ਮੰਨਦਾ ਉਨਾ ਵੱਡਾ ਪਿਆਰ ਹੈ ਗੁਰੂ ਦੇ ਨਾਲ। ਤੇ ਫਿਰ ਗੁਰੂ ਦੇ ਪਿਆਰ ਵਿੱਚ ਤਾਂ ਕੁਝ ਵੀ ਨਹੀਂ। ਇੱਥੇ ਤੇ ਗੁਰਸਿੱਖਾਂ ਨੇ ਸਾਰੇ ਦੇ ਸਾਰੇ ਪਰਿਵਾਰ ਹੀ ਵਾਰ ਦਿੱਤੇ। ਆਖੋ ਸਤਨਾਮ ਸ੍ਰੀ। ਸਾਰੇ ਦੇ ਸਾਰੇ ਪਰਿਵਾਰ ਗੁਰੂ ਦੇ ਪਿਆਰ ਵਿੱਚ ਵਾਰੇ ਜਾਂਦੇ। ਪਿਆਰ ਤੋਂ ਬਿਨਾਂ ਨਹੀਂ, ਲਾਲਚ ਵਿੱਚ ਤਾਂ ਖੋਇਆ ਜਾਂਦਾ ਸਾਰਾ ਕੁਝ। ਲਾਲਚ ਵਿੱਚ ਤਾਂ ਮੌਤ ਦੇ ਕੇ, ਜ਼ਹਿਰ ਦੇ ਕੇ ਦੇਖਦੇ ਹਾਂ ਆਪਾਂ, ਪੈਸੇ ਟਕੇ ਖੋਹੰਦੇ, ਜ਼ਮੀਨਾਂ ਜਾਇਦਾਦਾਂ ਖੋਹੰਦੇ, ਸੋਨਾ ਚਾਂਦੀ ਖੋਹੰਦੇ। ਪਰ ਜੇ ਗੁਰੂ ਨਾਲ ਪਿਆਰ ਹੈ ਨਾ, ਤੇ ਫਿਰ ਤਨ ਮਨ ਧਨ ਸਭ ਸੌਂਪ ਗੁਰ ਕੋ, ਫਿਰ ਤੇ ਸੌਂਪਿਆ ਜਾਂਦਾ ਹੈ, ਫਿਰ ਤੇ ਕਿਹਾ ਜਾਂਦਾ ਹੈ, ਸੱਚੇ ਪਾਤਸ਼ਾਹ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ।
ਕਿਆ ਲਾਗੇ ਮੇਰਾ।
ਤੇਰਾ ਮੇਰਾ ਕੁਝ ਵੀ ਨਹੀਂ, ਜੋ ਮੇਰਾ ਤੂੰ ਮੈਨੂੰ ਬਖਸ਼ਿਆ ਸੱਚੇ ਪਾਤਸ਼ਾਹ, ਤੇਰਾ ਹੀ ਹੈ, ਮੈਂ ਤਾਂ ਇਹਨੂੰ ਵਰਤਣ ਵਾਲਾ ਹੀ ਹਾਂ। ਆਖੋ ਸਤਨਾਮ ਸ੍ਰੀ।
ਸ੍ਰੀ।
ਹੁਣ ਦੇਖੋ ਆਪਾਂ ਪਾਣੀ ਵਰਤਦੇ ਹਾਂ, ਕਿਹਦਾ ਪਾਣੀ? ਸਾਡਾ ਜੀ। ਕਿਹਨੇ ਬਣਾਇਆ ਪਾਣੀ? ਸਾਡੇ ਬਜ਼ੁਰਗਾਂ ਨੇ ਤਾਂ ਨਹੀਂ ਬਣਾਇਆ।
ਘਰ ਅਸੀਂ ਬਣਾ ਸਕਦੇ ਹਾਂ, ਪਾਣੀ ਤਾਂ ਨਹੀਂ ਬਣਾ ਸਕਦੇ, ਹਵਾ ਤਾਂ ਨਹੀਂ ਅਸੀਂ ਬਣਾ ਸਕਦੇ, ਸੂਰਜ ਚੰਦਰਮਾ ਤਾਂ ਨਹੀਂ ਅਸੀਂ ਬਣਾ ਸਕਦੇ, ਧਰਤੀ ਤਾਂ ਨਹੀਂ ਅਸੀਂ ਬਣਾ ਸਕਦੇ। ਇਹ ਸਾਰਾ ਕੁਝ ਉਸੇ ਦੇ ਬਣਾਇਆ ਹੋਇਆ ਜਿਹੜਾ ਅਸੀਂ ਵਰਤ ਰਹੇ ਹਾਂ। ਪਾਤਸ਼ਾਹ ਜੀ ਕਹਿੰਦੇ ਬਸ ਇਹੀ ਗੱਲ ਹੈ, ਵਰਤ ਲੈ ਤੂੰ, ਤੇਰੇ ਵਾਸਤੇ ਸਭ ਕੁਝ ਬਣਾਇਆ ਹੈ, ਪਰ ਵਰਤਣ ਵਾਲੇ ਦਾ ਨਾਮ ਨਾ ਭੁੱਲੀ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਜਿਹਨੇ ਸਾਰਾ ਕੁਝ ਬਣਾਇਆ ਨਾ, ਦੇਣ ਵਾਲੇ ਦਾ ਨਾਮ ਨਾ ਭੁੱਲੀ। ਇਹੀ ਬੰਦਗੀ, ਇਹੀ ਹੁਕਮ ਹੈ, ਇਹੀ ਸਿਮਰਨ ਹੈ ਵੀ ਦੱਦਾ ਦਾਤਾਰ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ।
ਏਕ ਹੈ। ਗੰਤ ਭਰੇ ਭੰਡਾਰ।
ਤੂੰ ਦੇਣ ਵਾਲੇ ਨੂੰ ਨਾ ਭੁੱਲੀ। ਜਿੱਦਣ ਦੇਣ ਵਾਲਾ ਭੁੱਲ ਗਿਆ ਨਾ, ਸੱਚ ਜਾਣੀ ਦੁਨੀਆ ਦਾ ਸਭ ਤੋਂ ਮਾੜਾ ਬੰਦਾ ਤੂੰ ਹੋਵੇਂਗਾ। ਆਖੋ ਸਤਨਾਮ ਸ੍ਰੀ। ਇਹ ਲਿਖਿਆ ਜੀ ਬਾਣੀ ਵਿੱਚ।
ਸ੍ਰੀ ਵਾਹਿਗੁਰੂ।
ਪਾਤਸ਼ਾਹ ਜੀ ਲਿਖਦੇ ਆ, ਕਹਿੰਦੇ ਜਿਸਨੂੰ ਵਿਸਰੈ ਪ੍ਰਾਨਪਤ ਦਾਤਾ ਸੋਈ ਗਨੋ ਅਭਾਗਾ।
ਅਭਾਗਾ।
ਦੁਨੀਆ ਵਿੱਚ ਸਭ ਤੋਂ ਮਾੜੇ ਕਰਮਾਂ ਵਾਲਾ ਉਹ ਹੈ ਜਿਹਨੂੰ ਉਹ ਪ੍ਰਾਣਾਂ ਦਾ ਪਤੀ, ਸਭ ਕੁਝ ਦੇਣ ਵਾਲਾ ਪਰਮਾਤਮਾ ਭੁੱਲ ਗਿਆ। ਅਸੀਂ ਤੇ ਪਤਾ ਨਹੀਂ ਕਿਹਨੂੰ ਮਾੜੇ ਕਰਮਾਂ ਵਾਲਾ ਸਮਝਦੇ, ਪਰ ਬਾਣੀ ਕਹਿੰਦੀ ਉਹ ਜਿਹਨੂੰ ਉਹ ਭੁੱਲ ਗਿਆ, ਉਹ ਸਭ ਤੋਂ ਮਾੜਾ ਹੈ, ਉਹ ਸਭ ਤੋਂ ਹਤਿਆਰਾ ਹੈ, ਉਹ ਸਭ ਤੋਂ ਵੱਡਾ ਪਾਪੀ ਹੈ, ਉਹ ਸਭ ਤੋਂ ਵੱਡਾ ਚੋਰ ਹੈ, ਉਹ ਸਭ ਤੋਂ ਵੱਡਾ ਦੁਨੀਆ ਦੇ ਵਿੱਚ ਮਾੜੇ ਕਰਮਾਂ ਵਾਲਾ ਜਿਹਨੂੰ ਉਹ ਭੁੱਲ ਗਿਆ। ਰੋ ਵਿਚਾਰ ਪਾਤਸ਼ਾਹ ਜੀ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ। ਜਦੋਂ ਤੂੰ ਉਹਦਾ ਪੱਲਾ ਫੜੇਗਾ ਕਿਸੇ ਦੀ ਜ਼ਰੂਰਤ ਨਹੀਂ ਹੈ ਕੋਈ ਤੈਨੂੰ ਬੰਨ੍ਹ ਕੇ ਲੈ ਜਾਏ, ਕੋਈ ਤੈਨੂੰ ਫੜ ਸਕੇ, ਤੇਰੇ ਅੱਗੇ ਸਾਰੇ ਨਿਵਣਗੇ, ਝੁਕਣਗੇ। ਅਗਲੀ ਗੱਲ ਗੁਰੂ ਪਾਤਸ਼ਾਹ ਜੀ ਕਹਿੰਦੇ ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਮਾਨਕ ਮੋਤੀ ਨਾਮ ਪ੍ਰਭ, ਪਰਮਾਤਮਾ ਦਾ ਨਾਮ ਇਹੋ ਜਿਹਾ ਜਵਾਹਰਾਤ ਹੀਰਾ ਮੋਤੀ ਹੈ, ਜਿਹੜੇ ਦੁਨੀਆ ਦੇ ਹੀਰੇ ਜਵਾਹਰਾਤ ਨੇ, ਸੋਨਾ ਚਾਂਦੀ ਹੈ, ਉਹ ਤੇ ਕੋਈ ਚੁਰਾ ਸਕਦਾ ਹੈ, ਉਹ ਤੇ ਚੋਰੀ ਹੋ ਸਕਦੇ ਹੈ, ਪਰ ਪਰਮਾਤਮਾ ਦਾ ਨਾਮ ਚੋਰੀ ਨਹੀਂ ਹੋ ਸਕਦਾ, ਇਹਨੂੰ ਕੋਈ ਚੁਰਾ ਨਹੀਂ ਸਕਦਾ, ਇਹਦੇ ਨਾਲ ਕੋਈ ਠੱਗੀ ਨਹੀਂ ਮਾਰ ਸਕਦਾ, ਇਹਦੇ ਨਾਲ ਕੋਈ ਬੇਈਮਾਨੀ ਨਹੀਂ ਕਰ ਸਕਦਾ, ਇਹਦੇ ਨਾਲ ਤਾਂ ਕੋਈ ਦੁਨੀਆ ਵਿੱਚ ਤੋੜ ਹੀ ਨਹੀਂ ਰੱਬ ਦੇ ਪਰਮੇਸ਼ਰ ਦੇ ਨਾਮ ਦਾ। ਇਸੇ ਲਈ ਸਤਿਗੁਰੂ ਜੀ ਕਹਿੰਦੇ ਨਾ ਕੋਈ ਧਨ ਹੈ ਨਾਮ ਦੇ ਧਨ ਦੇ ਬਰਾਬਰ। ਸੱਚਾ ਧਨ ਪਰਮਾਤਮਾ ਦਾ ਨਾਮ ਹੈ ਦੁਨੀਆ ਵਿੱਚ, ਜਿਹੜਾ ਇੱਥੇ ਵੀ ਚੱਲਦਾ ਹੈ ਤੇ ਜਿਹੜਾ ਅੱਗੇ ਜਾ ਕੇ ਵੀ ਚੱਲੇਗਾ, ਜਿਹੜਾ ਪਿੱਛੇ ਵੀ ਚੱਲਿਆ। ਜਦੋਂ ਮਾਂ ਦੇ ਪੇਟ ਵਿੱਚ ਸੀ ਨਾ ਅਸੀਂ 10 ਮਹੀਨਿਆਂ ਦਾ ਸਫ਼ਰ, ਜਦ ਜਿਹਨੇ ਸਾਨੂੰ ਉੱਥੇ ਬਚਾਇਆ, ਸੱਚਾ ਧਨ ਤਾਂ ਉਹ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉੱਥੇ ਮਾਇਆ ਦੀ ਲੋੜ ਹੁੰਦੀ ਹੈ ਜੀ? ਦੇਖਿਆ ਕਦੇ ਕਿਸੇ ਦੀ ਜੇਬ ਵਿੱਚ ਪੈਸੇ ਜਿੱਦੇ ਜਨਮ ਹੋਇਆ ਸੀ, ਡਾਲਰ ਸੀ ਜਾਂ ਮਾਇਆ ਸੀ? ਉੱਥੇ ਬਚਾਉਣ ਵਾਲਾ ਕੌਣ ਹੈ? ਗੁਰੂ ਪਾਤਸ਼ਾਹ ਜੀ ਕਹਿੰਦੇ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ ਏਵੜ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕਿਹੋ ਕੋਈ ਨਾ ਸਕੇ ਜਿਸ ਨੂੰ ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ। ਕਹੈ ਨਾਨਕ ਏਵੜ ਦਾਤਾ ਸੋ ਕਿਉ ਮਨੋ ਵਿਸਾਰੀਐ। ਕਿਉਂ ਭੁੱਲੀਏ ਅਸੀਂ ਇਹੋ ਜਿਹੇ ਦਾਤੇ? ਤੁਰੋ ਵਿਚਾਰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਇਹ ਪਰਮੇਸ਼ਰ ਦੇ ਨਾਮ ਨੂੰ ਕੋਈ ਚੁਰਾ ਨਹੀਂ ਸਕਦਾ, ਸੰਨ ਨਹੀਂ ਲੱਗ ਸਕਦੀ ਇਹਨੂੰ।
ਤੇ ਇਹਦੇ ਨਾਲ ਕੋਈ ਠੱਗੀ ਨਹੀਂ ਮਾਰ ਸਕਦਾ। ਰੰਗ ਸਭੇ ਨਾਰਾਇਣ ਜੇਤੇ ਮਨ ਭਵਨ। ਪਰਮਾਤਮਾ ਕੋਲ ਓਨੇ ਹੀ ਰੰਗ ਨੇ ਜਿੰਨੇ ਤੇਰੇ ਮਨ ਨੂੰ ਚੰਗੇ ਲੱਗਦੇ। ਭਾਵ ਪਰਮਾਤਮਾ ਕੋਲ ਓਨੀਆਂ ਦਾਤਾਂ ਨੇ ਜਿੰਨੀਆਂ ਤੈਨੂੰ ਚਾਹੀਦੀਆਂ, ਉੱਥੋਂ ਮਿਲਣਗੀਆਂ। ਤੂੰ ਕਦੇ ਭਰੋਸਾ ਕਰਕੇ ਦੇਖੀ। ਬਾਬਾ ਆਦਮ ਜੀ ਹੋਏ ਨੇ ਗੁਰੂ, ਧੰਨ ਗੁਰੂ ਰਾਮਦਾਸ ਜੀ ਦੇ ਸਿੱਖ ਹੋਏ ਨੇ ਬਾਬਾ ਆਦਮ ਜੀ। ਬੜੀ ਸੇਵਾ ਉਹਨਾਂ ਨੇ ਕੀਤੀ, 70 ਸਾਲ ਦੀ ਉਮਰ ਹੋ ਗਈ, ਬਹੁਤ ਮਾਇਆ ਘਰ ਦੇ ਵਿੱਚ, ਜ਼ਮੀਨ ਜਾਇਦਾਦ ਚੰਗੀ। ਇੱਕ ਦਿਨ ਇੰਨੀ ਕੁ ਸੇਵਾ ਕੀਤੀ, ਧੰਨ ਗੁਰੂ ਰਾਮਦਾਸ ਜੀ ਨੇ ਕੋਲ ਬੁਲਾ ਲਿਆ। ਬਾਬਾ ਜੀ ਕਹਿੰਦੇ ਹੁੰਦੇ, ਵੱਡੀ ਬਜ਼ੁਰਗ ਉਮਰ ਦੇ ਸਨ। ਕਹਿੰਦੇ, ਆ ਜਾਓ ਬਾਬਾ ਜੀ ਆਦਮ ਜੀ, ਦੱਸੋ ਤੁਹਾਨੂੰ ਕੀ ਚਾਹੀਦਾ, ਤੁਸੀਂ ਵੱਡੀ ਸੇਵਾ ਨਿਭਾ ਰਹੇ ਹੋ, ਤੁਸੀਂ ਅੱਜ ਤੱਕ ਕਦੇ ਕੁਝ ਮੰਗਿਆ ਨਹੀਂ, ਦੱਸੋ ਕੀ ਦਈਏ ਤੁਹਾਨੂੰ। ਹੁਣ ਮਨ ਦੀ ਇੱਛਾ ਤਾਂ ਇਹ ਸੀ ਨਾ ਵੀ ਪੁੱਤਰ ਹੋਵੇ, 70 ਸਾਲ ਦੀ ਉਮਰ ਹੋ ਗਈ, ਵੱਡੀ ਬਜ਼ੁਰਗ ਨੇ, ਤੇ ਮੰਗਦੇ ਵੀ ਸੰਗ ਗਏ। ਕਹਿਣ ਲੱਗੇ, ਜੀ ਤੁਹਾਡਾ ਦਿੱਤਾ ਸਭ ਕੁਝ ਹੈ, ਰੰਗ ਲੱਗੇ ਆ। ਧੰਨ ਗੁਰੂ ਰਾਮਦਾਸ ਜੀ ਕਹਿੰਦੇ, ਨਹੀਂ, ਅੰਦਰ ਕੁਝ ਹੈ, ਕੋਈ ਗੱਲ ਨਹੀਂ, ਕੱਲ੍ਹ ਨੂੰ ਦੱਸ ਦੀਂ ਕੀ ਲੈਣਾ, ਕੱਲ੍ਹ ਨੂੰ ਦੇ ਦੇ। ਘਰੇ ਜਾ ਕੇ ਨਾ ਰਾਇ ਕੀਤੀ ਆਪਣੇ ਘਰ ਵਾਲੀ ਨੂੰ। ਕਹਿਣ ਲੱਗਾ, ਧੰਨ ਗੁਰੂ ਰਾਮਦਾਸ ਜੀ ਨੇ ਕਿਹਾ ਹੈ ਵੀ ਜੋ ਮੰਗੇਗਾ ਉਹ ਮਿਲੇਗਾ। ਕਹਿਣ ਲੱਗੀ, ਫਿਰ ਸੰਗ ਕਿਉਂ ਗਏ? ਪੁੱਤਰ ਦੀ ਲੋੜ ਹੈ, ਮੰਗ ਲੈਣਾ ਸੀ। ਕਹਿਣ ਲੱਗਿਆ, ਮੈਂ ਆਪਣੇ ਚਿੱਟੇ ਦਾੜ੍ਹੇ ਦਾ ਤੇ ਬਜ਼ੁਰਗ ਸਰੀਰ ਦਾ, ਬਜ਼ੁਰਗ ਅਵਸਥਾ ਦਾ ਮੈਂ ਲਿਹਾਜ਼ ਕਰ ਗਿਆ, ਲੋਕ ਕੀ ਕਹਿਣਗੇ? ਕਹਿਣ ਲੱਗੀ, ਲੋਕਾਂ ਦਾ ਕੀ ਹੈ, ਜਦੋਂ ਗੁਰੂ ਖਜ਼ਾਨੇ ਦਾ ਮੂੰਹ ਖੋਲ੍ਹੀ ਖੜ੍ਹਾ ਹੈ। ਆਖੋ ਸਤਨਾਮ ਅਸੀਂ ਲੋਕਾਂ ਦੀ ਪਰਵਾਹ ਕਰਦੇ ਹਾਂ ਨਾ ਜ਼ਿਆਦਾ, ਲੋਕ ਕੀ ਕਹਿਣਗੇ?
ਸ੍ਰੀ ਵਾਹਿਗੁਰੂ।
ਉਹ ਕਹਿੰਦੇ, ਤੂੰ ਲੋਕਾਂ ਤੋਂ ਲੈਣਾ ਕੀ ਹੈ, ਜਦੋਂ ਗੁਰੂ ਝੋਲੀਆਂ ਭਰਨ ਵਾਸਤੇ ਆਪਣੇ ਹੱਥ ਵਿੱਚ ਸਾਰਾ ਕੁਝ ਲਈ ਖੜ੍ਹਾ। ਕਹਿਣ ਲੱਗੀ, ਚੱਲ ਮੈਂ ਤੇਰੇ ਨਾਲ ਚੱਲਾਂ। ਅਗਲੇ ਦਿਨ ਆ ਕੇ ਦੋਨੇ ਮੱਥਾ ਟੇਕਿਆ, ਸਤਿਗੁਰੂ ਤੁਹਾਡਾ ਸ਼ੁਕਰ ਧੰਨਵਾਦ। ਗੁਰੂ ਪਾਤਸ਼ਾਹ ਜੀ ਕਹਿੰਦੇ, ਦੱਸੋ ਕੀ ਚਾਹੀਦਾ, ਕੀ ਦਈਏ ਤੁਹਾਨੂੰ? ਤੇ ਬਾਬਾ ਆਦਮ ਜੀ ਕਹਿਣ ਲੱਗੇ, ਸਤਿਗੁਰੂ ਮੰਗਦਿਆਂ ਤੇ ਸੰਗ ਲੱਗਦੀ ਹੈ, ਪਰ ਸਾਨੂੰ ਪੁੱਤਰ ਦੀ ਦਾਤ ਚਾਹੀਦੀ ਹੈ। ਆਖੋ ਸਤਨਾਮ 70 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ਾਂ ਕਰ ਦਿੱਤੀਆਂ।
ਸ੍ਰੀ ਵਾਹਿਗੁਰੂ।
ਜਾ, ਐਸਾ ਪੁੱਤਰ ਹੋਏਗਾ, ਉਹਦਾ ਨਾਂ ਭਾਈ ਭਗਤੂ ਰੱਖਣਾ ਹੈ ਤੇ ਤੁਹਾਡੀ ਰਹਿੰਦੀ ਦੁਨੀਆ ਤੱਕ ਉਹਨੇ ਵਡਿਆਈ ਕਰਾਉਣੀ ਹੈ। ਆਖੋ ਸਤਨਾਮ ਆ ਜਿਹੜਾ ਭਾਈ ਭਗਤਾ ਪਿੰਡ ਹੈ ਨਾ, ਭਾਈ ਭਗਤਾ, ਇਹ ਉਸੇ ਭਾਈ ਭਗਤੂ ਦੇ ਨਾਂ ਤੇ ਬੱਝਿਆ।
ਸ੍ਰੀ ਵਾਹਿਗੁਰੂ।
ਫਿਰ ਅਗਲੇ ਸਾਲ ਬਾਬਾ ਆਦਮ ਜੀ ਦੇ ਘਰ 70 ਸਾਲ ਦੀ ਉਮਰ, ਦੇਖੋ ਕਿੱਡੀ ਉਮਰ ਹੁੰਦੀ, ਧੰਨ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ਾਂ ਕਰ ਦਿੱਤੀਆਂ, ਪੁੱਤਰ ਦੀ ਦਾਤ ਬਖਸ਼ੀ ਤੇ ਉਹਦਾ ਨਾਂ ਰੱਖਿਆ ਫਿਰ ਪਰਿਵਾਰ ਨੇ ਭਾਈ ਭਗਤੂ। ਭਾਈ ਭਗਤੂ ਨੇ ਅੱਗੇ ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ ਤੇ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਦੀ, ਤਿੰਨ ਗੁਰੂ ਸਾਹਿਬਾਨਾਂ ਦੀ ਸੇਵਾ ਕੀਤੀ। ਇਹੋ ਜਿਹੇ ਦਾਤਾਂ ਮਿਲੀਆਂ ਗੁਰੂ ਪਾਤਸ਼ਾਹ ਜੀ ਦੇ ਘਰੋਂ। ਤੇ ਇਸੇ ਲਈ ਸਤਿਗੁਰੂ ਜੀ ਕਹਿੰਦੇ, ਭਾਈ ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ। ਓਨੇ ਪਦਾਰਥ, ਓਨੀਆਂ ਬਖਸ਼ਿਸ਼ਾਂ ਗੁਰੂ ਦੇ ਦਰ ਤੇ ਨੇ ਜਿੰਨੀ ਤੈਨੂੰ ਬਖਸ਼ਿਸ਼ ਤੈਨੂੰ ਚਾਹੀਦੀ ਹੈ।
ਤੂੰ ਕੀ ਮੰਗਣਾ ਇਹ ਗੁਰੂ ਤੋਂ ਮੰਗ, ਦੇਖ ਤੇਰਾ ਗੁਰੂ ਕਦੇ ਪੱਲਾ ਖਾਲੀ ਨਹੀਂ ਮੋੜੇਗਾ। ਪਰ ਤੇਰੇ ਅੰਦਰ ਭਰੋਸਾ, ਭਾਵਨਾ ਤੇ ਪ੍ਰੇਮ ਤੇ ਭਗਤੀ ਹੋਣੀ ਚਾਹੀਦੀ ਹੈ, ਫੇਰ ਖਾਲੀ ਨਹੀਂ ਮਿਲਣਾ, ਖਾਲੀ ਪੱਲੇ ਨਹੀਂ ਕੁਝ ਮਿਲਣਾ। ਜੇ ਸਾਡੀ ਪ੍ਰੇਮ ਭਾਵਨਾ ਗੁਰੂ ਨਾਲ ਜੁੜੀ ਹੈ ਫਿਰ ਬਖਸ਼ਿਸ਼ ਆਉਣਾ। ਉਹ ਵਿਚਾਰ ਹੋਰ ਪਾਤਸ਼ਾਹ ਜੀ ਕਹਿੰਦੇ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਦੁਨੀਆ ਦੀ ਸੰਸਾਰ ਉਸੇ ਤਰ੍ਹਾਂ ਚੱਲਦਾ ਜਿਵੇਂ ਉਹ ਚਲਾਉਂਦਾ ਹੈ, ਉਵੇਂ ਲੋਕ ਕਰਦੇ ਪਏ ਨੇ, ਜਿਵੇਂ ਉਹਦਾ ਹੁਕਮ ਹੈ ਚੱਲੀ ਜਾਂਦਾ ਸੰਸਾਰ। ਅਗਲੀ ਗੱਲ ਗੁਰੂ ਪਾਤਸ਼ਾਹ ਜੀ ਕਹਿੰਦੇ, ਜੋ ਪ੍ਰਭ ਕੀਤੇ ਆਪਣੇ ਸੇ ਕਹੀਐ ਧੰਨ, ਸੇ ਕਹੀਐ ਧੰਨ। ਉਹਨਾਂ ਨੂੰ ਦੁਨੀਆ ਧੰਨ ਕਹਿੰਦੀ ਹੈ। ਆਪਾਂ ਕਹੀ ਜਾਂਦੇ ਨਾ, ਅੱਜ ਧੰਨ ਵਡਿਆਈ ਕਰਦੇ ਹਾਂ ਮਹੰਤ ਬਾਬਾ ਹਰੀ ਸਿੰਘ ਜੀ ਦੀ। ਕਿਉਂ ਵਡਿਆਈ ਕਰਦੇ ਹਾਂ? ਕਿਉਂਕਿ ਰੱਬ ਨੇ ਉਹਨਾਂ ਦਾ ਹੱਥ ਫੜ ਲਿਆ, ਉਹਨਾਂ ਨੇ ਗੁਰੂ ਦਾ ਪੱਲਾ ਫੜ ਲਿਆ, ਗੁਰਸਿੱਖੀ ਧਾਰਨ ਕਰਕੇ ਸੇਵਾ ਕੀਤੀ ਗੁਰੂ ਦੀ। ਅੱਜ ਅਸੀਂ ਉਹਨਾਂ ਨੂੰ ਧੰਨ ਕਹਿੰਦੇ ਹਾਂ। ਧੰਨ ਧੰਨ ਧੰਨ, ਤਿੰਨ ਵਾਰ, ਇੱਕ ਵਾਰ ਵੀ ਨਹੀਂ। ਧੰਨ ਜਨ ਆਇਆ। ਉਹ ਜਨ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਧੰਨ ਹੁੰਦੇ ਨੇ। ਜਿੰਨਾ ਉਹਨਾਂ ਦਾ ਜੀਵਨ ਜਿਉ ਰਿਹਾ ਉਹ ਵੀ ਧੰਨ ਹੈ, ਜਿਹੜੇ ਜਿਉ ਰਹੇ ਉਹ ਵੀ ਧੰਨ ਹੈ, ਤੇ ਜਿਹੜਾ ਜੀਵਨ ਅੱਗੇ ਜਿਉਣਾ ਹੈ ਉਹ ਵੀ ਧੰਨ ਹੈ। ਆਖੋ ਸਤਨਾਮ ਧੰਨ ਹੋ ਜਾਂਦਾ ਸਾਰਾ ਉਹਨਾਂ ਦਾ ਜੀਵਨ।
ਸ੍ਰੀ ਵਾਹਿਗੁਰੂ।
ਤੁਰੋ ਵਿਚਾਰ ਪਾਤਸ਼ਾਹ ਜੀ ਕਹਿੰਦੇ, ਜੋ ਕੀਤੇ ਪ੍ਰਭ ਆਪਣੇ ਸੇ ਕਹੀਐ ਧੰਨ। ਉਹ ਸਤਿਕਾਰ ਉਹਨਾਂ ਨੂੰ ਮਿਲਦਾ, ਲੋਕ ਧੰਨ ਕਹਿੰਦੇ ਆ, ਵਡਿਆਈ ਕਰਦੇ ਆ, ਜਿਨ੍ਹਾਂ ਨੂੰ ਆਪਣੇ ਬਣਾ ਲੈਂਦਾ ਜਾਂ ਜਿਹੜੇ ਉਹਦੇ ਬਣ ਜਾਂਦੇ ਆ, ਇਹ ਕਹਿ ਲਈਏ। ਆਪਣ ਲਿਆ ਜੇ ਮਿਲੈ ਵਿਛੜ ਕਿਉ ਰੋਵਨ। ਪਾਤਸ਼ਾਹ ਜੀ ਇੱਥੇ ਇੱਕ ਗੱਲ ਹੋਰ ਕਹਿੰਦੇ ਨੇ ਬੜੀ ਪਿਆਰੀ, ਕਹਿੰਦੇ ਭਾਈ ਕਿਤੇ ਇਹ ਵੀ ਹੰਕਾਰ ਨਾ ਕਰ ਲਿਓ ਵੀ ਮੈਂ ਸੇਵਾ ਕੀਤੀ ਤਾਂ ਮੈਨੂੰ ਆਹ ਮਿਲ ਗਿਆ, ਮੈਂ ਆਹ ਕੀਤਾ ਤਾਂ ਮੈਨੂੰ ਆਹ ਮਿਲ ਗਿਆ। ਤੇ ਪਾਤਸ਼ਾਹ ਜੀ ਕਹਿੰਦੇ ਸਾਡੇ ਹਉਮੈ ਹੰਕਾਰ ਦੇ ਨਾਲ ਨਹੀਂ ਕੁਝ ਮਿਲਣਾ, ਸੇਵਾ ਵੀ ਨਿਸ਼ਕਾਮ ਹੋ ਕੇ ਤੇ ਹਉਮੈ ਤੋਂ ਰਹਿਤ ਹੋ ਕੇ ਕਰਨੀ ਪੈਣੀ ਹੈ, ਫਿਰ ਕੁਝ ਪ੍ਰਾਪਤ ਹੋਵੇਗਾ। ਆਖੋ ਸਤਨਾਮ ਜੇ ਅਸੀਂ ਇਹ ਸੋਚ ਲਈਏ ਮੈਂ ਯਤਨ ਕੀਤਾ, ਮੈਂ ਅੰਮ੍ਰਿਤ ਵੇਲੇ ਉੱਠਦਾ, ਮੈਂ ਬਾਣੀ ਪੜ੍ਹਦਾ, ਮੈਂ ਸਿਮਰਨ ਕਰਦਾ, ਜੇ ਗੱਲ ਮੈਂ ਨਾਲ ਜੁੜ ਗਈ ਫਿਰ ਪਾਤਸ਼ਾਹ ਜੀ ਕਹਿੰਦੇ ਦੁਨੀਆ 'ਚ ਬਥੇਰੇ ਰੋਂਦੇ ਫਿਰਦੇ, ਕੁਝ ਨਹੀਂ ਮਿਲਣਾ।
ਸ੍ਰੀ ਵਾਹਿਗੁਰੂ।
ਬਖਸ਼ਿਸ਼ ਉਹਦੀ ਉਦੋਂ ਜਦੋਂ ਤੂੰ ਨਿਮਰਤਾ ਦੇ ਵਿੱਚ, ਜਦੋਂ ਤੂੰ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ ਇਹ ਕਾਜ ਤੁਮ ਆਪ ਕੀਓ। ਜਦੋਂ ਸਾਡੇ ਅੰਦਰ ਇਹ ਭਾਵਨਾ ਆ ਗਈ ਵੀ ਤੂੰ ਆਪੇ ਕਰਾਉਣਾ, ਤੂੰ ਆਪੇ ਬਾਣੀ ਪੜ੍ਹਾਉਣਾ, ਤੂੰ ਆਪੇ ਸੇਵਾ ਸਿਮਰਨ ਕਰਾਉਣਾ, ਮੈਂ ਕੁਝ ਕਰਨ ਦੇ ਯੋਗ ਨਹੀਂ, ਤੂੰ ਆਪੇ ਕਰਾਉਣਾ। ਜਦੋਂ ਕ੍ਰੈਡਿਟ ਖੁਦ ਨਹੀਂ ਲੈਣਾ, ਕ੍ਰੈਡਿਟ ਅਸੀਂ ਗੁਰੂ ਨੂੰ ਦੇਣਾ ਵੀ ਸੱਚੇ ਪਾਤਸ਼ਾਹ ਇਹ ਤੇਰੀ ਕਿਰਪਾ ਹੀ, ਜਿਸ ਤੂੰ ਆਪ ਕਰਾਵੇਂ, ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਜਿਨ੍ਹਾਂ ਤੋਂ ਤੂੰ ਆਪ ਕਰਾਉਣਾ, ਜਿਨ੍ਹਾਂ ਦੇ ਵਿੱਚ ਤੂੰ ਆਪ ਵਰਤਦਾ। ਕਦੇ ਹਉਮੈ ਹੰਕਾਰ 'ਚ ਨਾ ਆ ਜਾਈਏ। ਇਹ ਗੱਲ ਤਾਂ ਗੁਰੂ ਪਾਤਸ਼ਾਹ ਜੀ ਨੇ ਇੱਥੇ ਲਿਖੀ, ਆਪਣ ਲਈ ਜੇ ਮਿਲੈ ਵਿਛੜ ਕਿਉਂ ਰੋਵਨ। ਜੇ ਸਾਡੇ ਯਤਨ ਨਾਲ ਕੁਝ ਮਿਲਦਾ ਹੋਵੇ, ਪਾਤਸ਼ਾਹ ਜੀ ਕਹਿੰਦੇ ਜਿਹੜੇ ਵਿਛੜ ਕੇ ਰੋ ਰਹੇ ਹੋ ਕਿਉਂ ਰੋਣ ਫਿਰ? ਭਾਵ ਉਹਦੀ ਬਖਸ਼ਿਸ਼ ਵੀ ਵੱਡੀ ਹੈ। ਅਸੀਂ ਯਤਨ ਕਰੀਏ, ਅਸੀਂ ਗੁਰੂ ਦੇ ਹੁਕਮ ਦੇ ਵਿੱਚ ਚੱਲਦੇ ਰਹੀਏ ਤੇ ਅੱਗੇ ਉਹਦੀ ਮਰਜ਼ੀ ਹੈ, ਉਹਨੇ ਸਾਨੂੰ ਕੀ ਬਖਸ਼ਿਸ਼ ਕਰਨਾ। ਅਸੀਂ ਫਲ ਦਾ ਜਿਹੜਾ ਨਾ ਟਾਰਗੇਟ ਲੈ ਕੇ ਨਾ ਚੱਲੀਏ।
ਅਸੀਂ ਦੇਖੋ ਨਰਮਾ ਬੀਜਦੇ ਹਾਂ ਵੀ 70 ਮਣ ਕਿੱਲੇ ਦਾ ਹੋ ਜੂ, 65 ਮਣ ਜਾਂ 40-50 ਮਣ, ਉਹੋ ਜਿਹਾ ਬੀਜੋ ਜਿਹੜਾ 40-50 ਮਣ ਨਿਕਲੇ, ਉਹੋ ਜਿਹਾ ਬੀਜ ਬੀਜੋ। ਜੇ ਹੁਣ ਪਹਿਲਾਂ ਹੀ ਸੋਚਿਆ ਵੀ ਬੀਜ ਉਹ ਬੀਜਣਾ ਜਿਹੜਾ 40 ਕਿਲੋ, 40 ਮਣ ਜਾਂ 50 ਮਣ, ਪਾਤਸ਼ਾਹ ਜੀ ਕਹਿੰਦੇ ਤੂੰ ਬੀਜ ਬੀਜ ਲੈ, ਫਲ ਤਾਂ ਉਸੇ ਨੇ ਦੇਣਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੀ ਕਰਾਂਗੇ? ਕਣਕ ਪੱਕ ਗਈ, ਪੱਕੀ ਤੇ ਗੜੇ ਪੈ ਗਏ, ਫਿਰ 60 ਮਣ 70 ਮਣ ਦਾ ਕੀ ਕਰਾਂਗੇ ਜੀ ਆਪਾਂ? ਜੇ ਘਰੋਂ ਹੀ ਲੈ ਗਿਆ ਉਹ ਪੱਕੀ ਤੇ ਗੜੇ ਪੈ ਗਏ, ਫਿਰ ਕੀ ਕਰਾਂਗੇ? 70 ਮਣ ਫਿਰ ਕਿਹੜੇ ਅਰਥ ਆਊਗੀ ਸਾਡੇ, ਕਿਹੜੇ ਕੰਮ ਆਊਗੀ ਫਿਰ? ਇਸੇ ਲਈ ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਉਹ ਪਰਮੇਸ਼ਰ ਦਾ ਜਿਹੜੀ ਬਖਸ਼ਿਸ਼ ਹੈ ਅਸੀਂ ਆਪਦੇ ਤੇ ਕ੍ਰੈਡਿਟ ਨਾ ਲਈਏ, ਉਸੇ ਦੇ ਨਾਲ ਪਾਤਸ਼ਾਹ ਜੀ ਦੀ ਰਹਿਮਤ ਦੇ ਨਾਲ ਜੁੜੇ ਰਹੀਏ। ਅਗਲੀ ਗੱਲ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਭਾਈ ਜੋ ਪ੍ਰਭ ਕੀਤੇ ਆਪਣੇ ਸੇਈ ਪਈਐ ਧੰਨ, ਆਪਣ ਲਿਆ ਜੇ ਮਿਲੈ ਵਿਛੜ ਕਿਉ ਰੋਵਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਸਾਧੂ ਨਾਲ ਜੁੜ ਕੇ, ਸਾਧੂ ਤੋਂ ਅਰਥ ਇੱਥੇ ਗੁਰੂ, ਗੁਰੂ ਦੇ ਚਰਨਾਂ ਨਾਲ ਜੁੜ ਕੇ ਭਾਈ ਆਨੰਦ ਪ੍ਰਾਪਤ ਕਰੋ, ਬਖਸ਼ਿਸ਼ਾਂ ਲਓ। ਸਾਧੂ ਸੰਗ ਪ੍ਰਾਪਤੇ, ਰੱਬ ਦੀਆਂ ਬਖਸ਼ਿਸ਼ਾਂ ਗੁਰੂ ਦੇ ਨਾਲ ਜੁੜ ਕੇ ਹੀ ਮਿਲਣਗੀਆਂ, ਗੁਰੂ ਦੇ ਰਾਹੀਂ ਹੀ ਮਿਲਣਗੀਆਂ, ਗੁਰੂ ਤੋਂ ਬਿਨਾਂ ਨਹੀਂ ਮਿਲਣਗੀਆਂ। ਇਸ ਲਈ ਪਾਤਸ਼ਾਹ ਜੀ ਕਹਿੰਦੇ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿੰਨੇ ਵੀ ਰੰਗ ਨੇ, ਜਿੰਨੇ ਵੀ ਬਖਸ਼ਿਸ਼ਾਂ ਨੇ, ਗੁਰੂ ਨਾਲ ਜੁੜ, ਪਰਮਾਤਮਾ ਗੁਰੂ ਦੇ ਰਾਹੀਂ ਵਰਤੂਗਾ, ਗੁਰੂ ਤੋਂ ਬਿਨਾਂ ਨਹੀਂ ਵਰਤਣਾ, ਪਰ ਗੁਰੂ ਦੇ ਰਾਹੀਂ ਵਰਤੂਗਾ। ਜੇ ਤੂੰ ਲੈਣਾ ਚਾਹੁੰਦਾ ਨਾ ਤੇ ਫਿਰ ਗੁਰੂ ਦਾ ਪੱਲਾ ਫੜ ਲਿਆ। ਅਗਲੀ ਗੱਲ ਗੁਰੂ ਪਾਤਸ਼ਾਹ ਜੀ ਕਹਿੰਦੇ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਜਿਨ੍ਹਾਂ ਦੇ ਭਾਗ ਚੰਗੇ ਆ ਭਾਈ, ਨਾਮ ਸੇਵਾ ਸਿਮਰਨ ਕਰਦੇ ਆ, ਭਾਗ ਤੋਂ ਅਰਥ ਇੱਥੇ ਕਰਮ ਸਾਡੀ ਕਰਨੀ, ਤੇ ਜੇਠ ਮਹੀਨਾ ਉਹਨਾਂ ਵਾਸਤੇ ਰੰਗੀਲਾ ਹੈ, ਉਹਨਾਂ ਵਾਸਤੇ ਕੋਈ ਤਪਸ਼ ਨਹੀਂ, ਕੋਈ ਗਰਮੀ ਨਹੀਂ, ਉਹ ਤਾਂ ਆਨੰਦ 'ਚ ਰਹਿੰਦੇ। ਹੁਣ ਆਹੀ ਮਹੀਨਾ ਨਾ ਜੇਠ ਦਾ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਹਿੰਦੇ, ਨਾਮ ਦੇ ਰਸੀਏ ਨੇ, ਤੇ ਫਿਰ ਉਹਨਾਂ ਨੂੰ ਤੱਤੀ ਤਵੀ ਵੀ ਡਲਾ ਨਹੀਂ ਸਕੀ। ਆਖੋ ਸਤਨਾਮ ਤੱਤੀ ਤਵੀ ਵੀ ਗਰਮ ਨਹੀਂ ਕਰ ਸਕੀ ਉਹਨਾਂ ਨੂੰ, ਇੰਨੇ ਠੰਡੇ ਰਹੇ।
ਸ੍ਰੀ ਵਾਹਿਗੁਰੂ।
ਕਿਉਂ? ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਇੰਨੀਆਂ ਕੁ ਬੇਨਤੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਗੁਰੂ ਪਾਤਸ਼ਾਹ ਦਾ ਇਤਿਹਾਸ ਵਿਚਾਰਦੇ ਹਾਂ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਕਿਉਂਕਿ ਆਪਾਂ ਅਣਜਾਣ ਅਲਪੱਗ ਜੀਵ ਹਾਂ।